ਲੈ, ਆਵਾਜ਼ਾਂ ਮਾਰਦੀਆਂ ਇੱਕ ਦੂਜੀ ਨੂੰ। ਹੈਂ? ਉਹ ਦੀ ਮਰਗਾਈ।
ਉਹ ਬੈਠੀ ਮਗਰਾਈ।
ਹਾਂ। ਬੱਤਖਾਂ 'ਚ ਮਰਗਾਈ, ਮਰਗਰਾਈ ਕਿ ਕੀ ਆਂਹਦੇ ਹੁੰਦੇ ਆ?
ਮਗਰਾਈ ਵਾਂਗੂ ਮੈਂ ਤਰਦੀ।
ਦਰਖਤ ਬਹੁਤ ਲੱਗੇ ਵੇ ਹਨਾ ਜੱਗੇ, ਇੱਕ ਇੱਥੇ ਜੰਗਲ ਆ ਜਿਹੜਾ ਆਂਹਦੇ।
ਇਹੀ ਆ।
ਨਹੀਂ, ਨਹੀਂ, ਉਹ ਜਿਹੜੇ ਬਾਹਲਾ ਉਹ ਜਿੱਥੇ ਫਿਲਮਾਂ ਫੁਲਮਾਂ ਬਣਦੀਆਂ।
ਕੀ? ਪਤਾ ਨਹੀਂ ਭਰਾਵਾ। ਲਾਲੀ ਨੈਣਾਂ ਚੂਰੜ।
ਕਿਹੜਾ ਵਣ? ਇਹ ਵਣ ਆ ਬਾਈ।
ਹਾਂ।
ਇਹਦੇ ਬਾਰੇ ਦੱਸ।
ਹਾਂ, ਵਣ ਆ।
ਹਾਂ ਜੱਗੇ, ਆਹ ਕਿਹੜਾ ਦਰਖਤ ਆ ਬਾਈ?
ਇਹ ਬਣ ਆ ਜੀ, ਬਣ।
ਬਣ।
ਇਹ ਝਿੜੀਆਂ ਝੁੜੀਆਂ 'ਚ ਰਹਿ ਗਏ ਆ, ਜੰਗਲ 'ਚ ਰਹਿ ਗਏ ਆ ਬਣ।
ਹਾਂ।
ਤੇ ਨਹੀਂ ਤਾਂ ਬਣ ਖਤਮ ਹੀ ਆ ਤਕਰੀਬਨ। ਹਾਈਬ੍ਰਿਡ ਦਰਖਤਾਂ ਨੇ ਥਾਂ ਲੈ ਲਿਆ ਇਹਨਾਂ ਦਾ।
ਸਭ ਤੋਂ ਕਹਿੰਦੇ ਲੰਮੀ ਉਮਰ ਇਹਦੀ ਹੁੰਦੀ ਯਾਰ।
ਬਣ ਇਹਦਾ ਸਦੀਆਂ ਸਦੀਆਂ ਖੜੇ ਰਹਿੰਦੇ ਆ।
ਕਿੰਨੇ ਕੁ ਪੁਰਾਣੇ ਹੋਣਗੇ, ਸਦੀਆਂ ਹੀ ਪੁਰਾਣੇ ਹਨਾ। ਆਪਾਂ ਕਿੱਥੇ, ਕਿਹੜੇ ਜੰਗਲ 'ਚ ਖੜੇ ਅੱਜ?
ਇਹ ਕੀ ਸੀ ਨਾਮ ਦਾ, ਨਾਂ ਹੀ ਭੁੱਲ ਗਿਆ। ਨਹੀਂ।
ਕਿੱਥੇ?
ਇਹ ਭੈਣੇ ਆ ਇਹ।
ਭੈਣੇ।
ਜ਼ਿਲ੍ਹਾ ਬਠਿੰਡਾ ਤੇ ਗੋਬਿੰਦਪੁਰ ਦੇ ਨਾਲ ਹੀ ਮੁੜਦੀ ਸੜਕ ਭੈਣਾਂ ਨੂੰ ਨਾਲ ਹੀ ਆ।
ਇੱਥੇ ਕਹਿੰਦੇ ਜੀ ਆਇਆਂ ਫਿਲਮ ਬਣੀ ਸੀਗੀ।
ਹਾਂ, ਇੱਥੇ ਬਹੁਤ ਫਿਲਮਾਂ ਬਣੀਆਂ ਜੀ।
ਜੀ ਆਇਆਂ ਨੂੰ ਤੇ
ਅਰਮਾਨ ਦੀ ਹੀਰ ਰਾਂਝਾ ਕਿਹੜੀ ਬਣੀ ਸੀ ਉਹ।
ਜੀ ਆਇਆਂ ਨੂੰ।
ਬਣੀਆਂ ਹੋਈਆਂ ਫਿਲਮਾਂ ਜੀ।
ਬਲੈਕੀਆ ਫਿਲਮ ਬਣੀ ਇੱਥੇ ਕਹਿੰਦੇ।
ਬਲੈਕੀਆ ਬਣੀ ਆ ਜੀ, ਹੋਰ ਕਈ ਫਿਲਮਾਂ ਬਣੀਆਂ ਇੱਥੇ। ਭੈਣੀ ਜੰਗਲ ਆ ਇਹ।
ਭੈਣੀ ਜੰਗਲ।
ਇਹ 500 ਕਿੱਲੇ 'ਚ ਜੰਗਲ ਆ ਜੀ।
ਕਿੰਨੇ 'ਚ?
500 ਕਿੱਲੇ 'ਚ ਆ ਜੀ ਇਹ।
500 ਕਿੱਲੇ 'ਚ ਜੰਗਲ।
ਇੱਧਰ ਸਾਰਾ ਜੰਗਲ ਹੀ ਆ ਸਾਰੇ ਪਾਸੇ।
ਅੱਛਾ।
ਹੁਣ ਆਪਾਂ ਕੰਨੀ ਤੇ ਖੜੇ ਆ, ਇੱਕ ਖੇਤਾਂ ਵਾਲੇ ਪਾਸੇ ਆ ਗਏ।
ਅੱਛਾ।
ਜੇ ਆਪਾਂ ਇੱਕ ਕੰਨੀ ਤੇ ਖੜ ਕੇ ਖੇਤਾਂ ਤੇ ਸਾਰਾ ਇੱਧਰ ਜੰਗਲ ਹੀ ਆ ਜੀ, ਸਾਰਾ ਟੋਟਲੀ।
ਤੇ ਇੱਧਰ ਨੂੰ ਮਾੜਾ ਜਿਹਾ ਦਿਖਾਓ।
ਬਾਕੀ ਆਪਾਂ ਵੀਡੀਓ ਪਾ ਦਾਂਗੇ ਤੁਹਾਨੂੰ, ਮੈਂ ਉੱਤੋਂ ਸਾਰੀ ਵੀਡੀਓ ਜੰਗਲ ਦੀ ਲੈ ਲਈ ਸੀਗੀ।
ਅੱਛਾ।
ਤੇ ਆਹ ਵੀ ਹਾਂ।
ਆਹ ਵੀ ਬਣ ਹੀ ਆ ਹਨਾ? ਆਹ ਜਗ੍ਹਾ ਹੈ ਹਨਾ?
ਇਹ ਤਾਂ ਜਗ੍ਹਾ ਨਹੀਂ ਗੀ, ਉਦਾਂ ਹੀ ਬਲਿਆ ਬਾਜੀ ਇਹ।
ਅੱਛਾ।
ਉਹ ਬਾਕੀ ਤੁਹਾਨੂੰ ਪਤਾ ਹੀ ਆ, ਦੁਕਾਨਦਾਰੀਆਂ ਜਿੱਥੇ ਮਰਜ਼ੀ ਖੋਲ੍ਹੋ ਦੁਕਾਨਦਾਰੀ।
ਨਹੀਂ, ਆਹ ਤਾਂ ਬਣਾਈ ਵੀ ਹੈ ਜਗ੍ਹਾ, ਆਹ ਵੀ ਵਿੱਚ ਵਕਤ ਆਹ ਜਗ੍ਹਾ ਬਣਾਈ ਵੀ ਆ ਵੇਖਦੀ।
ਇਹ ਬੱਤਖਾਂ ਦੀ ਹੈ ਜਗ੍ਹਾ। ਆਹ ਵੇਖੋ ਜੀ, ਆਹ ਬਣ ਕਿੰਨਾ ਪੁਰਾਣਾ ਹੋਊਗਾ। ਆਹ ਦੇਖੋ ਬਣ।
ਬਣ ਹੀ ਆ ਸਾਰਾ ਇਹ?
ਇਹ ਬਣ ਸਾਰਾ, ਇਹ ਵੀ ਬਣ ਆ, ਉਹ ਵੀ ਬਣ ਆ। ਉਹ ਅੱਗੇ ਵੀ ਖੜਾ ਬਣ।
ਅੱਛਾ, ਬਣ।
ਹਾਂ, ਇੱਕ ਨਹੀਂ ਹੈਗਾ ਦਰਖਤ ਲੱਭਿਆ ਇੱਥੇ ਮੈਨੂੰ ਫਲਾਹੀ।
ਫਲਾਹੀ?
ਹਾਂ, ਉਹ ਨਹੀਂ ਲੱਭਿਆ ਗਾ।
ਅੱਛਾ।
ਆਹ ਫਲਾਹੀ ਹੋਈ ਖੜੀ ਲੈ।
ਹੈਂ?
ਆਹ ਵੀ ਫਲਾਹੀ ਆ ਜੀ।
ਅੱਛਾ।
ਆਹ ਫਲਾਹੀ ਦਾ ਜੀ।
ਅੱਛਾ।
ਆਹ ਦਰਖਤ ਫਲਾਹੀ ਦਾ ਜੀ, ਕਿੱਕਰ ਵਰਗਾ ਹੁੰਦਾ ਜੀ।
ਅੱਛਾ, ਇਹ ਫਲਾਹੀ ਦਾ।
ਪੱਤੇ ਤੋਂ ਪਤਾ ਲੱਗ ਜਾਂਦਾ ਜੀ।
ਹਾਂ, ਆਹ ਟਾਹਲੀਆਂ ਆਈਆਂ ਹਨਾ?
ਟਾਹਲੀਆਂ ਆ ਗਈਆਂ ਜੀ।
ਹਾਂ।
ਫਲਾਹੀ ਹੋ ਗਿਆ, ਬਣ ਹੋ ਗਿਆ ਇੱਥੇ।
ਹਾਂ।
ਤੇ ਦੇਸੀ ਕਿੱਕਰਾਂ ਵੀ ਹੈਗੀਆਂ, ਪਹਾੜੀ ਕਿੱਕਰਾਂ ਵੀ ਹੈਗੀਆਂ।
ਹਾਂ, ਉਧਰ ਅੱਗੇ ਕਿਹੜੀਆਂ?
ਤੇ
ਅੱਗੇ ਕਿਹੜੀਆਂ?
ਦਰਖਤ ਤਾਂ ਬਹੁਤ ਤਰ੍ਹਾਂ ਦਾ ਇੱਥੇ।
ਇੱਧਰ ਆਪਣੇ ਆ ਗਿਆ ਪਿੱਪਲ।
ਹਾਂ, ਇੱਧਰ ਆ ਜਗ੍ਹਾ ਬਣੀ ਵੀ ਇੱਕ।
ਅੱਛਾ, ਪਿੱਪਲ ਆ ਕਿ ਕੀ ਆ?
ਇਹ ਬੋਹੜ ਆ ਗਿਆ ਜੀ।
ਅੱਛਾ।
ਨਾਲ ਹੀ ਪਿੱਪਲ ਲੱਗਿਆ ਬੋਹੜ ਦੇ।
ਪਿੱਪਲ, ਬੋਹੜ।
ਹਾਂ, ਅੰਦਰ ਫੇਰ ਬਣ ਆ ਗਿਆ ਜੀ ਇੱਕ। ਅੰਦਰ ਦੋ ਆ ਗਿਆ, ਇੱਕ ਬਣ ਹੋਵੇ। ਬਣ ਜ਼ਿਆਦਾ।
ਬਣ। ਇਹਨੂੰ ਕਹਿੰਦੇ ਉਹ ਬੀਲਾਂ ਜਿਹੀਆਂ ਵੀ ਲੱਗਦੀਆਂ ਹੁੰਦੀਆਂ ਬਣਾ, ਹੈਂ?
ਹਾਂ, ਉਹ ਤੁੱਕੇ ਲੱਗਦੇ ਇਹਨੂੰ ਬਣ ਦੇ।
ਅੱਛਾ, ਲੱਗੇ ਆ ਕਿਤੇ?
ਉਹ ਬਣ ਆ ਜਿਹਨੂੰ ਮਿਸ਼ਰੀ ਵੀ ਲੱਗਦੀ ਰਹੀ ਹੈ ਜੀ।
ਅੱਛਾ। ਪੱਤਾ ਕਿਹੋ ਜਿਹਾ ਹੁੰਦਾ ਇਹਦਾ?
ਪੱਤਾ ਤਾਂ ਆਵੇ ਇਹੀ ਹੁੰਦਾ ਲੰਬਾ ਜਿਹਾ ਜੀ। ਆਹ ਪੱਤਾ ਹੀ ਹੈ ਇਹਦਾ।
ਪੱਤਾ ਕਿਹੋ ਜਿਹਾ ਇਹਦਾ?
ਬਰੀਕ ਹੁੰਦਾ ਪੱਤਾ।
ਨਿੰਮ ਵਰਗਾ ਲੱਗਦਾ ਹਨਾ?
ਨਾ, ਨਿੰਮ ਨਹੀਂ ਹੁੰਦਾ ਜੀ ਇਹ।
ਹਾਂ।
ਇਹ ਟੱਕ ਨਹੀਂ ਹੁੰਦਾ ਪੱਤਾ, ਪਲੇਨ ਹੁੰਦਾ ਇਹਦਾ।
ਪਲੇਨ।
ਹਾਂ, ਕੋਈ ਡਿਜ਼ਾਈਨ ਨਹੀਂ ਹੁੰਦਾ ਪੱਤੇ 'ਚ, ਕੋਈ ਧਾਰੀ ਨਹੀਂ ਹੁੰਦੀ ਇਹਦੀ। ਸਿੰਪਲ ਸਿੱਧਾ ਪੱਤਾ ਹੁੰਦਾ ਪਤਲਾ ਇਹਦਾ।
ਅੱਛਾ।
ਬਣਦਾ।
ਅੱਗੇ ਕਿਹੜੇ ਹੋਰ ਹੈਗੇ ਆ ਹਨਾ? ਇੱਧਰ ਵੀ ਦੇਖ ਲਈਏ, ਆਹ ਤਾਂ ਦੂਜਾ ਬੂਟਾ ਕੋਈ ਹਨਾ?
ਇਹ ਤਾਂ ਉਦਾਂ ਲਾਇਆ ਵਾ।
ਹਾਂ।
ਤੋਤਿਆਂ ਦੀਆਂ ਖੁੱਡਾਂ ਦੇਖ ਲਾ ਵਿੱਚ ਪਈਆਂ ਹੋਈਆਂ।
ਇਹ ਤੋਤਿਆਂ ਦੀਆਂ ਇਹ?
ਹਾਂ, ਤੋਤੇ ਰਹਿੰਦੇ ਜੀ ਇਹਨਾਂ ਦੇ।
ਅੱਛਾ।
ਇੱਧਰ ਆ ਕੇਲੇ ਲੱਗੇ ਹੋਏ ਆ ਜੀ।
ਆ ਫੜੀਂ।
ਆਹ ਸਾਰਾ ਜੰਗਲ ਹੀ ਹੈ ਜੀ।
ਹਾਂ ਵੀ ਦੋਸਤੋ, ਆਪਾਂ ਫਿਰਦੇ ਹਾਂ ਅੱਜ ਭੈਣੇ।
ਭੈਣੇ।
ਭੈਣੇ, ਜ਼ਿਲ੍ਹਾ ਬਠਿੰਡਾ। ਤੇ ਇੱਥੇ ਅੱਜ ਚੱਲ ਰਿਹਾ ਪ੍ਰੋਗਰਾਮ, ਮੇਲਾ ਹੈ ਕੋਈ ਇੱਥੇ, ਤੇ ਮੌਕਾ ਮਿਲਿਆ ਸੀ ਆਉਣ ਦਾ, ਤੇ ਅਸੀਂ ਅੱਜ ਖੜ੍ਹੇ ਹਾਂ ਇੱਥੇ
ਭੈਣੀ ਜੰਗਲ 'ਚ।
ਭੈਣੀ ਜੰਗਲ ਦੇ ਵਿੱਚ, ਜਿੱਥੇ ਅੱਜ ਮੈਂ ਬਹੁਤ ਟਾਈਮ ਬਾਅਦ ਵਣ ਦੇ ਦਰਖਤ ਦੇਖੇ ਆ। ਤੇ ਤੁਹਾਨੂੰ ਆ ਪਹਿਲਾਂ ਜੱਗੇ
ਆ ਵਣ ਦੇ ਦਰਖਤ ਥੱਲੇ ਖੜ੍ਹੇ ਆ ਜੀ, ਤਿੰਨ ਚਾਰ ਆ।
ਵਣ ਆ।
ਆਹ ਸਾਰਾ ਵਣ ਹੀ ਹੈ ਜੀ, ਆਹ ਹੀ ਵਣ ਆ, ਇੱਧਰ ਵਣ।
ਜਗ੍ਹਾ ਦੇ ਉੱਪਰ ਜੀ ਆਇਆਂ ਨੂੰ ਫਿਲਮ ਤੇ ਹੀਰ ਰਾਂਝਾ ਡਾਕੂਆਂ ਦਾ ਮੁੰਡਾ ਤੇ ਬਲੈਕੀਆ, ਹਨਾ?
ਹੀਰ ਰਾਂਝਾ। ਇੱਥੇ ਬਣੀ ਹੈ ਜੀ। ਹਾਂਜੀ।
ਤੇ ਇੱਥੇ ਬੜੇ ਫਿਲਮਾਂ ਬਹੁਤ ਬਣੀਆਂ ਸੀਗੀਆਂ। ਤੇ ਇੱਧਰ ਹੋਰ ਵੀ ਜਾਣੀ ਕਿ ਹੈਗੇ ਆ ਦਰਖਤ ਸਾਰੇ, ਪਿੱਪਲ, ਬੋਹੜ, ਆ ਬੋਹੜ ਹੋ ਗਿਆ ਇੱਧਰ, ਆ ਪਿੱਪਲ ਹੋ ਗਿਆ। ਤੇ ਇੱਧਰ ਨਿਗਾਹ ਮਾਰਦੇ, ਇੱਧਰ ਵਣ ਆ, ਟਾਹਲੀਆਂ।
ਇਹ ਜੰਗਲ ਹੀ ਆ, ਉਹ ਤਾਂ ਹੀ 500 ਕਿੱਲੇ ਚਾਹੀਏ।
ਇਹ ਕਹਿੰਦੇ, ਦੱਸਣ ਦੇ ਮੁਤਾਬਕ ਕਹਿੰਦੇ ਇਹ 500 ਕਿੱਲਾ ਦੇ ਵਿੱਚ ਹੈਗਾ, ਇਹ 500 ਕਿੱਲੇ ਦੇ ਵਿੱਚ। ਯਾਨੀ ਕਿ ਬਹੁਤ, ਅਸੀਂ ਤਾਂ ਸਿਰਫ ਇੱਕ ਕੋਨੇ ਜਿਹੇ ਤੇ ਖੜ੍ਹੇ ਆ ਇੱਥੇ, ਅੰਦਰ ਨਹੀਂ ਗਏ ਹਜੇ। ਯਾਨੀ ਕਿ ਵੀ ਹੁਣ ਕਿਸੇ ਦਿਨ ਜਿੱਦਣ ਆਏ ਆਪਾਂ ਪੂਰੀ ਵੀਡੀਓ ਬਣਾਵਾਂਗੇ। ਤੇ ਆਪਾਂ ਨਾ ਇੱਥੇ ਜਿਹੜੇ ਵਣ ਦੀ ਗੱਲ ਕਰਦੇ ਹਾਂ ਆਪਾਂ, ਜਿਹੜਾ ਇਹ ਵਣ ਆ, ਇਹਨੂੰ ਨਾ ਪੀਲਾਂ ਲੱਗਦੀਆਂ ਹੁੰਦੀਆਂ ਸੀ ਪਹਿਲਾਂ, ਹੁਣ ਵੀ ਲੱਗਦੀਆਂ ਹੋਣਗੀਆਂ। ਤੇ ਫਲੀਆਂ ਜਿਹੜੀਆਂ ਫਲੀਆਂ ਜਿਹੀਆਂ ਲੱਗਦੀਆਂ ਨੂੰ, ਫਲੀਆਂ ਜਿਹੀਆਂ।
ਫਲੀਆਂ ਆ।
ਤੇ ਇਹਦਾ ਪੱਤਾ ਹੈ ਨਾ ਜਿਹੜਾ, ਜੇ ਦੇਖੀਏ ਆਪਾਂ, ਇਹ ਨਿੰਮ ਟਾਈਪ ਦਾ, ਪਰ ਨਿੰਮ ਦੇ ਐ ਜਿਹੇ ਹੁੰਦੇ ਆ, ਇਹ ਦੂਜੇ ਆ।
ਪਲੇਨ ਆ।
ਪਰ ਤੁਸੀਂ ਇਹ ਦੇਖ ਲਓ ਵੀ ਇਹ ਦਰਖਤ ਦੀ ਉਮਰ ਜਿਹੜੀ ਆ, ਇਹਨੂੰ ਤੁਸੀਂ ਜਿਵੇਂ ਅੱਜ ਕੱਲ੍ਹ ਚੱਲ ਨਹੀਂ ਪਿਆ ਮਿਲੀਅਨ, ਮਿਲੀਅਨ ਸਾਲ ਹੋ ਸਕਦੀ ਹੈ ਇਹਨਾਂ ਦੀ।
ਹਾਂ। ਬਹੁਤ ਹੋ ਗਿਆ ਜੀ ਇਹਨਾਂ ਨੂੰ, ਪੁਰਾਣੇ
ਹਨਾ? ਮਿਲੀਅਨ ਦੇ ਵਿੱਚ, ਮਿਲੀਅਨ ਤੋਂ ਵੀ ਵੱਧ ਹੋ ਸਕਦੇ ਆ। ਇਹ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ। ਸਾਡੇ ਲੋਕਾਂ ਨੇ ਇਹ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਜਿਹੜੀਆਂ ਖਤਮ ਕੀਤੀਆਂ ਨਾ।
ਤੇ ਹਾਈਬ੍ਰਿਡ ਦਰਖਤ ਲਿਆਂਦੇ ਨਾ।
ਹਾਈਬ੍ਰਿਡ। ਤੇ ਲੋਕਾਂ ਇਹ ਜਦੋਂ ਖਤਮ ਹੋ ਗਈਆਂ ਤੇ ਉਦੋਂ ਬਾਅਦ ਜਿਹੜੀ ਅੱਜ ਕੱਲ੍ਹ ਲੋਕਾਂ ਨੂੰ ਬਿਮਾਰੀਆਂ ਜਾਂ ਕੁਝ ਕੋਈ ਪ੍ਰੋਬਲਮਾਂ ਆਉਂਦੀਆਂ ਹਨਾ, ਉਹ ਇਹਨਾਂ ਕਰਕੇ ਆਉਂਦੀਆਂ, ਜਿਹੜੀਆਂ ਇਹ ਧਰਤੀ ਦੇ ਉੱਪਰ ਜਿਵੇਂ ਡਾਇਨਾਸੌਰ ਚਲੇ ਗਏ ਹਨਾ, ਮੁੜ ਕੇ ਆਏ ਨਹੀਂ। ਹੁਣ ਇਹ ਵਣ ਜਿਹੜੇ ਹੈਗੇ ਆ, ਇਹ ਜੰਗਲ ਆ, ਇੱਥੇ ਹੈਗੇ ਆ।
ਇਹ ਪੁਰਾਣੇ ਖੜ੍ਹੇ ਆ।
ਪਰ ਮੈਨੂੰ ਲੱਗਦਾ ਵੀ ਹੋਰ ਪਿੰਡਾਂ ਦੇ ਵਿੱਚ ਕਿਤੇ ਨਹੀਂ, ਸਾਡੇ ਪਿੰਡ ਜ਼ਰੂਰ ਹੈਗੇ ਆ ਉੱਥੇ। ਮੈਂ ਸ਼ਮਸ਼ਾਨ ਘਾਟ 'ਚ ਸਾਡੇ ਹੈਗੇ ਆ।
ਜੰਡ ਵੀ ਇਹਦੇ ਵਾਂਗੂ ਹੀ ਲੱਗਦਾ ਵੇਖਣ ਨੂੰ।
ਹੈਂ?
ਜਿਹੜਾ ਜੰਡ ਦਾ ਦਰਖਤ ਆ ਨਾ, ਜੰਡ ਦਾ ਦਰਖਤ ਵੀ ਤੁਹਾਨੂੰ ਇਹਦੇ ਵਾਂਗੂ ਹੀ ਲੱਗੂਗਾ।
ਹਾਂ, ਹਾਂ। ਅੱਛਾ।
ਪਰ ਜੰਡ ਦਾ ਦਰਖਤ ਐਂ ਨਹੀਂ ਹੋਊਗਾ।
ਅੱਛਾ।
ਉਹ ਸਿੱਧਾ ਪੋਰਾ ਹੋਊਗਾ ਦਰਖਤ ਦਾ।
ਅੱਛਾ।
ਤਾਂਹਾਂ ਨੂੰ।
ਹਾਂ।
ਜਿਵੇਂ ਹੁਣ ਇਹ ਥੱਲੋਂ ਮੁੜ ਗਿਆ, ਐਂ ਹੋ ਗਿਆ, ਐਂ ਉੱਤੋਂ ਡਿੱਗ ਪਿਆ, ਲਮਕ ਗਿਆ।
ਹਾਂ।
ਉਹ ਏਦਾਂ ਨਹੀਂ ਹੋਊਗਾ।
ਅੱਛਾ।
ਇਹ ਜੰਡ ਤੋਂ ਸਿੱਧਾ ਹੀ ਹੁੰਦਾ। ਜੰਡ ਤਾਂ ਆਪਣੇ ਪਿੰਡਾਂ 'ਚ ਆਮ ਹੀ ਵੇਖਿਆ।
ਹਾਂ, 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 ਜੰਡ।
ਜਿਹੜੀ ਆਹ ਚੀਜ਼ ਆ ਨਾ ਬਣ, ਇਹ ਮੇਰੇ ਹਿਸਾਬ ਨਾਲ ਪਤਾ ਨਹੀਂ ਕਿੰਨੇ ਕੁ ਸਦੀਆਂ ਕਦੇ ਖੜ੍ਹੇ ਆ ਇਹ, ਇਹ ਨਵੇਂ ਨਹੀਂ ਹੈਗੇ ਕੋਈ ਇਹ।
ਹਾਂ। ਇਹ ਮੈਂ ਤੈਨੂੰ ਦੱਸਿਆ ਵੀ ਇਹ ਮਿਲੀਅਨ ਸਾਲ ਹੋ ਗਏ।
ਪਤਾ ਨਹੀਂ ਕਿੰਨੇ, ਹਾਂ, ਉਹ ਕਿੰਨਾ ਪੁਰਾਣਾ ਜੰਡ ਆ ਵੇਖੋ ਬਣ।
ਹਾਂ, ਹਾਂ।
ਮੁੜ ਕੇ ਥੱਲੇ ਆ ਕੇ ਲੱਗ ਗਿਆ। ਉੱਤੋਂ ਬਟੇ ਪੈ ਗਏ ਆ। ਆਹ ਸਾਰਾ ਵੇਖੋ ਜੀ ਕਿੱਥੋਂ ਘੁੰਮਿਆ ਵਾ। ਉੱਤੋਂ ਐਂ ਘੁੰਮ ਕੇ ਥੱਲੇ ਲੱਗ ਗਿਆ। ਇਹਦੇ ਆ ਥੱਲੋਂ ਕੁਛ ਟਾਹਣੇ ਟੁੱਟ ਗਏ, ਡਾਹਣੇ ਉਹ ਪਏ ਆ ਕੁਛ, ਬਾਕੀ ਖੜਿਆ ਹੋਇਆ। ਇਹ ਮੇਰੇ ਹਿਸਾਬ ਨਾਲ ਹੋਊਗਾ ਹਜ਼ਾਰਾਂ ਸਾਲ ਹੀ ਪੁਰਾਣਾ ਹੋਊਗਾ ਇਹ।
ਹਾਂ।
ਇਹ ਬਣ। ਇੱਥੇ ਪਤਾ ਨਹੀਂ ਕਿੰਨੇ ਕੁ ਸਾਧੂਆਂ ਨੇ ਤਪੱਸਿਆ ਕੀਤੀ ਹੋਣੀ ਆ, ਕਿੰਨੀਆਂ ਕੁ ਫਿਲਮਾਂ ਫੁਲਮਾਂ ਬਣੀਆਂ ਇੱਥੇ।
ਹਾਂ।
ਤੇ ਯਾਨੀ ਕਿ ਖੜ੍ਹੀ ਚੀਜ਼ ਹੈਗੀ ਆ ਆਪਣੇ ਕੋਲੇ ਅੱਜ ਦੇਖਣ ਨੂੰ ਵੀ ਹਾਂ, ਸਾਡੇ ਕੋਲੇ ਕੁਛ ਹੈਗਾ।
ਆਪਾਂ ਜਿੱਧਰ ਨਿਗਾਹ ਮਾਰ ਸਕਦੇ ਹਾਂ, ਯਾਨੀ ਕਿ ਵੀ ਹਜੇ ਕੁਦਰਤ ਦੀ ਚੀਜ਼ ਬਹੁਤ ਬਚੀ ਆ ਵੈਸੇ ਲੋਕਾਂ ਨੇ ਪੂਰਾ।
ਆਪਾਂ ਤਾਂ ਕੋਨੇ ਤੇ ਖੜ੍ਹੇ ਆ ਇੱਕ। ਜੰਗਲ ਦਾ 500 ਕਿੱਲੇ ਦੇ ਵਿੱਚ ਅੰਦਰ ਪੂਰਾ ਜੰਗਲ ਹੀ ਆ ਜੀ ਇਹ।
ਇੱਕ ਹੋਰ ਚੀਜ਼, ਇਹਦੇ ਆਸੇ-ਪਾਸੇ ਮਿੱਟੀ ਦੇਖ ਲੈ, ਪੋਲੀ ਆ, ਹਨਾ?
ਆ ਚੂਹਿਆਂ ਨੇ ਖੁੱਡਾਂ ਪਾਈਆਂ ਜੀ, ਦੇਖੋ।
ਹਾਂ।
ਚੂਹੇ, ਸੱਪਾਂ ਸੁੱਪਾਂ ਦੀਆਂ ਵੀ ਹੋਣਗੀਆਂ ਵਿੱਚ, ਚੂਹਿਆਂ ਦੀਆਂ ਹੋਣਗੀਆਂ ਜੀ।
ਹਾਂ।
ਜੰਗਲ ਤਾਂ ਹੈਗਾ, ਸਾਰੀਆਂ ਖੁੱਡਾਂ ਹੀ ਆ, ਦੇਖੋ ਇੱਥੇ ਸਾਰੀਆਂ ਖੁੱਡਾਂ ਨੇ ਜੀ, ਆਹ ਦੇਖੋ। ਆਹ ਸਾਰੀਆਂ ਖੁੱਡਾਂ ਨੇ, ਸਾਰੇ ਖੁੱਡੇ ਹੀ ਪਾਏ ਹੋਏ।
ਹਾਂ, ਯਾਨੀ ਕਿ ਵੀ ਆਸੇ ਪਾਸਿਓਂ ਵੀ ਪੋਲਾ ਰਹਿੰਦਾ ਵੀ ਇਹਨੂੰ।
ਪੋਲਾ ਰਹਿੰਦਾ, ਪਾਣੀ ਪੈਂਦਾ ਇਹਨਾਂ ਦੇ ਵਿੱਚ, ਖੁੱਡਾਂ ਦੇ ਵਿੱਚ। ਜੜ੍ਹਾਂ ਨੂੰ ਪਾਣੀ ਆਟੋਮੈਟਿਕ ਹੀ ਚੱਲ ਜਾਂਦਾ।
ਹਾਂ। ਤੇ ਇੱਕ ਹੋਰ ਗੱਲ ਵੀ ਆ ਨਾ ਦੋਸਤੋ, ਇਹ ਜਿਹੜੇ ਇਹ ਦਰਖਤ ਹੈਗੇ ਆ ਹਨਾ, ਜਦੋਂ ਇਹ ਦਰਖਤਾਂ ਦੇ ਉੱਤੇ ਮੋਰ ਆਣ ਕੇ ਹਨਾ, ਬੜੇ ਬਹਿੰਦੇ ਸੀ।
ਆਵੇ ਕੋਇਲ ਬੋਲਦੀ। ਕੋਇਲ ਬੋਲਦੀ।
ਬੋਲਦੀਆਂ ਮੋਰ ਹਨਾ।
ਹਾਂ।
ਜਿਵੇਂ ਜਿਵੇਂ ਉਹ ਜਿਹੜੇ ਪੰਛੀ ਸੀ ਨਾ, ਉਹ ਇਹਨਾਂ ਦਰਖਤਾਂ ਦੇ ਨਾਲ ਜੁੜੇ ਹੋਏ ਸੀ ਤੇ ਉਹ ਇਹਨਾਂ ਤੇ ਆਣ ਕੇ ਬਹਿੰਦੇ ਸੀ ਹਨਾ, ਉਹਨਾਂ ਨੂੰ ਵਧੀਆ ਵੀ ਲੱਗਦਾ ਸੀ। ਹੁਣ ਆਪਾਂ ਨੇ ਕੀ ਕੀਤਾ, ਜਿਹੜੀਆਂ ਪੁਰਾਣੇ ਜਿਹੜੀਆਂ ਕੁਦਰਤੀ ਦਰਖਤ ਸੀ, ਉਹ ਲੋਕਾਂ ਨੇ ਪੱਟ ਤੇ।
ਉਹ ਖਾ ਗਏ, ਹਨਾ।
ਉਹਨਾਂ ਰਹਿਣਾ ਸਿਰੇ ਉੱਜੜ ਗਿਆ।
ਹੁਣ ਰਹਿ ਗਈਆਂ ਦੋ ਤਿੰਨ ਚੀਜ਼ਾਂ, ਜਿਵੇਂ ਅੰਗਰੇਜ਼ੀ ਬੂਟੇ ਜਿਹੇ ਆ ਗਏ, ਨਾ ਤਾਂ ਉਹਨਾਂ ਦਾ ਪਤਾ ਲੱਗਦਾ ਕਿ ਕਿਹੜਾ ਬੂਟਾ, ਕਿਹੜੀ ਪ੍ਰਜਾਤੀ ਆ। ਤੇ ਉਹ ਹੁਣ ਜਾਨਵਰ ਵੀ ਉਹ ਤੇ ਜਿਹੜੇ ਆ ਪੰਛੀ ਆ ਨਾ, ਪੰਛੀ, ਉਹ ਬਹਿੰਦੇ ਨਹੀਂ ਹੈਗੇ। ਜਿਹੜੇ ਇਹ ਦਰਖਤ ਸੀ, ਇਹਨਾਂ ਦੇ ਵਿੱਚੋਂ ਨਾ ਸੁਗੰਧ ਆਉਂਦੀ ਸੀ, ਸੁਗੰਧ। ਯਾਨੀ ਕਿ ਦਰਖਤਾਂ ਚੋਂ ਸੁਗੰਧ ਆਉਂਦੀ ਸੀ, ਪੰਛੀ ਆਣ ਕੇ ਬਹਿੰਦੇ ਸੀ ਤੇ ਉਹਨਾਂ ਨੂੰ ਚੰਗਾ ਵੀ ਲੱਗਦਾ ਸੀ। ਅੱਜ ਕੱਲ੍ਹ ਦੇ ਜਿਹੜੇ ਦਰਖਤ ਆ, ਤੇ ਉਹ ਦਰਖਤ ਆਪਣੇ ਪਹਿਲੀ ਗੱਲ ਤਾਂ ਹੈ ਹੀ ਨਹੀਂ ਹੈਗੇ, ਜਿਹੜੇ ਬਾਹਰੋਂ ਆਏ ਆ। ਉਹ ਹੁਣ ਦਰਖਤ ਜੇ ਦੇਖੇ ਹੋਣੇ ਤੁਸੀਂ ਰੋਡਾਂ ਤੇ ਲੱਗੇ ਫੋੜਿਆਂ ਜਿਹਾਂ ਵਾਲੇ।
ਉਹ ਹਾਈਬ੍ਰਿਡ ਹੈ।
ਉਹ ਕਹਿੰਦੇ ਉਹ ਦਰਖਤ ਜਿਹੜਾ ਇਹੋ ਜਿਹਾ ਜਿਹੜਾ ਫੋੜਿਆਂ ਜਿਹਾਂ ਵਾਲਾ, ਜੇ ਮੀਂਹ ਪੈਂਦੇ ਚ ਉਹਦੇ ਥੱਲੇ ਬੈਠ ਜਾਈਏ ਨਾ, ਤੇ ਜੇ ਬੰਦੇ ਦੇ ਖਾਰਸ਼ ਹੋ ਜਾਏ, ਮੁੜ ਕੇ ਹਟਦੀ ਨਹੀਂ ਹੈਗੀ।
ਉਹ ਐਲਰਜੀ ਕਰਦਾ ਜੀ।
ਹਾਂ, ਤੇ ਬਾਕੀ ਹੁੰਦਾ ਵੀ ਹੋਊਗਾ ਐਂ।
ਹੁਣ ਇੱਧਰ ਦੇਖੋ ਜੀ, ਬੱਤਖਾਂ ਨੇ। ਹੁਣ ਇਹ ਕਿਹੜਾ ਕਿਸੇ ਦੀਆਂ ਰੱਖੀਆਂ ਹੋਈਆਂ। ਹਾਂ। ਆਹ ਦੇਖੋ ਜੀ, ਆਹ ਨਾਲ ਛੱਪੜ ਬਣਿਆ ਵਾ, ਕੁਦਰਤ ਦੇ ਛੱਪੜ ਆ। ਬੱਤਖਾਂ ਫਿਰਦੀਆਂ, ਕੁਛ ਆਹ ਫਿਰਦੀਆਂ ਨੇ। ਹਾਂ। ਕੁਛ ਉੱਧਰ ਫਿਰਦੀਆਂ, 25-30 ਬੱਤਖਾਂ ਉੱਧਰ ਫਿਰਦੀਆਂ ਨੇ। ਹਾਂ। ਇਹਨਾਂ ਦੀ ਰੱਬ ਹੀ ਸੇਫਟੀ ਕਰਦਾ। ਹਾਂ। ਇਹਨਾਂ ਦੀ ਕੋਈ ਸੇਫਟੀ ਨਹੀਂ ਕਰਦਾ।
ਤੇ ਬਾਕੀ ਜਿਹੜੀਆਂ ਆਹ ਇੱਕ ਆਪਾਂ ਆਹ ਵੀ ਗੱਲ ਕਰਦੇ ਆਂ ਕਿ ਜਿਹੜੀਆਂ ਆਹ ਜਗ੍ਹਾ ਹੈ ਨਾ, ਜਿਹੜੀਆਂ ਕਿਸੇ ਜਗ੍ਹਾ ਬਣਦੀਆਂ ਸੀ, ਪਹਿਲਾਂ ਹੈਗੀਆਂ ਸੀ, ਜਿਹੜੀਆਂ ਇਹਨਾਂ ਦਰਖਤਾਂ ਦੇ ਨਾਲ ਜਗ੍ਹਾ ਸੀ, ਇਹ ਇੱਥੇ ਜਗ੍ਹਾ ਹੁੰਦੀ ਸੀ, ਲੋਕ ਬੜਾ ਸ਼ਰਧਾ ਦੇ ਨਾਲ, ਹਨਾ।
ਦੇਖੋ, ਜਗ੍ਹਾ ਦਾ ਕਾਰਨ ਇਹ ਹੈ ਜੀ ਮੇਨ। ਹਾਂ। ਹੁਣ ਜਗ੍ਹਾ ਬਣੀ ਵੀ ਹੈ ਜੀ ਇੱਥੇ, ਕਿਸੇ ਵੀ ਬਾਬੇ ਦੀ ਹੋਵੇ, ਮਾਤਾ ਦੀ ਹੋਵੇ ਆਪਣਾ, ਇਹ ਜਗ੍ਹਾ ਬਣੀ, ਸਫਾਈ ਵੀ ਹੁੰਦੀ ਦੇਖੋ। ਹਾਂ। ਸਫਾਈ ਹੈ ਜੀ ਪੂਰੀ ਇੱਥੇ। ਹਾਂ। ਲੋਕ ਆਉਂਦੇ ਆ, ਸੰਗਤ ਆਉਂਦੀ ਆ, ਜਾਂਦੀ ਆ ਇੱਥੋਂ। ਹਾਂ। ਜਿਹੜਾ ਵੀ ਆਉਂਦਾ ਸਫਾਈ ਕਰਕੇ ਜਾਂਦਾ।
ਤੇ ਆਹ ਕਿਹੜਾ ਦਰਖਤ ਆ ਨਾਲ ਖੜਾ ਹੈ?
ਹਾਂਜੀ, ਇਹ ਜਿਹਦੀ ਮੈਂ ਤੁਹਾਨੂੰ ਗੱਲ ਕਰਕੇ ਆਇਆ ਸੀ ਆਪਣੀ ਪਹਾੜੀ ਕਿੱਕਰ।
ਫਲਾਹੀ ਕਿ ਫਲਾਹੀ ਇਹ?
ਇਹ ਪਹਾੜੀ ਕਿੱਕਰ ਆ ਜੀ ਲੱਗਦਾ।
ਇਹ ਅੱਛਾ, ਇਹ ਵੀ ਇੱਕ ਬਹੁਤ ਹਨਾ ਜ਼ਿਆਦੇ ਆਪਣੇ ਪਹਾੜੀ ਕਿੱਕਰ।
ਕਿੱਕਰ ਆ ਜੀ ਇਹ।
ਹਾਂ, ਪਹਾੜੀ।
ਫਲਾਹੀ ਉਹ ਖੜੀ ਹੈ ਜੀ।
ਅੱਛਾ।
ਫਲਾਹੀ ਉਹ ਖੜੀ ਆ।
ਤੇ ਆਹ ਦਰਖਤ ਮੈਨੂੰ ਲੱਗਦਾ ਫਲਾਹੀ ਦਾ ਹੀ ਲੱਗਦਾ ਹੈ ਕਿ ਨਹੀਂ ਹੋਰ ਹੈ?
ਇਹ ਨਹੀਂ। ਬੂਟਾ ਕੋਈ ਫੁੱਲਾਂ ਵਾਲਾ ਜੀ ਦੂਜਾ ਆਪਣਾ। ਨਾਰਮਲ ਬੂਟੇ ਆ ਗਏ, ਦਰਖਤ ਹੀ ਪਤਾ ਨਹੀਂ ਕਿੰਨਾ ਕੁ ਅੰਦਰ ਨੂੰ ਵੜ ਗਏ। ਤੇ ਸਮਝੋਂ ਬਾਹਰ ਹੋਏ ਨੇ ਦਰਖਤ, ਆਪਾਂ ਨੂੰ ਕਹੀਏ ਦਰਖਤਾਂ ਦਾ ਤਾਂ ਨਾਂ ਹੀ ਨਹੀਂ ਪਤਾ ਹੋਣੇ, ਆਪਣੇ ਜੰਮਣ ਤੋਂ ਪਹਿਲਾਂ ਦੇ ਹੋਏ ਵੇ।
ਹਾਂ, ਤੇ ਇੱਧਰ ਲਾਉਂਦੇ ਤਾਂ ਹੈ ਪਰ
ਕਚਨਾਰ ਦੇ ਬੂਟੇ, ਫਲਾਹੀਆਂ ਦੇ ਬੂਟੇ, ਉਹ ਖਤਮ ਹੋ ਗਏ। ਪਤਾ ਹੀ ਨਹੀਂ ਬੱਚਿਆਂ ਨੂੰ ਆਪਣੇ ਨੂੰ ਕਚਨਾਰ ਦਾ ਬੂਟਾ ਕਿਹੜਾ, ਫਲਾਹੀ ਦਾ ਬੂਟਾ ਕਿਹੜਾ। ਹਾਂ। ਹੁਣ ਗੁਰੂ ਸਾਹਿਬ ਆਪਣੇ ਦਸਵੇਂ ਪਾਤਸ਼ਾਹ ਦਾਤਣ ਕਰਦੇ ਫਲਾਹੀ ਦੇ ਸੀ। ਹਾਂ। ਤੇ ਹੁਣ ਇੱਥੇ ਕਿੱਕਰ ਸੀਗੀ ਆਪਣੀ, ਕਿੱਕਰ ਵੀ ਆਪਾਂ ਖਤਮ ਕਰ ਲਈ ਆ। ਤੇ ਆਪਾਂ ਨਿੰਮ ਵੀ ਖਤਮ ਕਰ ਲਈ, ਟਾਹਲੀ ਵੀ ਆਪਾਂ ਖਤਮ ਕਰ ਲਈ, ਆਪਾਂ ਹਾਈਬ੍ਰਿਡ ਦਰਖਤਾਂ ਦੇ ਵਿੱਚ ਪੈ ਗਏ ਆ। ਤੇ ਆਪਾਂ ਆਪਦੇ ਆਪਦੇ ਦਰਖਤ ਸਾਰੇ ਛੱਡ ਗਏ।
ਤੇ ਦੂਜੀ ਗੱਲ ਆ ਵੀ ਹੁਣ ਉਹ ਕਹਿ ਦਿੰਦੇ ਆ ਵੀ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ, ਹਨਾ। ਤੇ ਪਾਣੀ ਵੀ ਸਾਡਾ ਗੰਦਾ ਹੋ ਗਿਆ, ਹਵਾ ਸਾਡੀ ਗੰਦੀ। ਮੇਨ ਕਾਰਨ ਅਸਲ ਮੇ ਹਵਾ ਦਾ ਗੰਦੀ ਹੋਣ ਦਾ ਇਹੀ ਆ ਕਿ ਜਿਹੜੇ ਇਹੋ ਜਿਹੇ ਦਰਖਤ ਸੀਗੇ ਨਾ, ਫਲਾਹੀ ਦੇ ਹੋ ਗਏ ਜਾਂ ਪਹਾੜੀ ਕਿੱਕਰ ਦਾ, ਸੌਰੀ ਕਹਿਣਾ, ਟਾਹਲੀ ਹੋ ਗਈ, ਨਿੰਮ ਹੋ ਗਈ, ਤੂਤ ਹੋ ਗਿਆ, ਹਨਾ।
ਖਤਮ ਕਰਤੇ।
ਤੇ ਜਦੋਂ ਇਹ ਦਰਖਤ ਖਤਮ ਹੋ ਗਏ ਨਾ, ਉਹਦੇ ਨਾਲ ਸਾਡੇ ਵਾਤਾਵਰਨ ਤੇ ਬਹੁਤ ਅਸਰ ਹੋਇਆ। ਉਹਦੇ ਨਾਲ ਕੀ ਹੋਇਆ, ਵਾਤਾਵਰਨ ਤੇ ਅਸਰ ਹੋਣ ਨਾਲ ਨਾ, ਹਵਾ ਜਿਹੜੀ ਸ਼ੁੱਧ ਹੋਣੋਂ ਹਟ ਗਈ ਤੇ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਹੋ ਗਿਆ। ਤੇ ਜਿਹੜੇ ਨਿੰਮ ਦੇ ਦਰਖਤ ਸੀ, ਟਾਹਲੀਆਂ ਦੇ ਸੀ, ਇਹ ਹਵਾ ਨੂੰ ਸਾਫ਼ ਕਰਦੇ ਸੀ। ਤੇ ਬਾਕੀ ਇੱਧਰ ਵੀ ਲੱਗੇ ਆ ਤੇ ਇਹ ਵੀ ਆਪਾਂ ਦਿਖਾਉਣੇ ਤੁਹਾਨੂੰ।
ਬਾਕੀ ਹੁਣ ਆਪਾਂ ਇੱਥੇ ਕਿੰਨੇ ਟਾਈਮ ਦੇ ਇੱਥੇ ਘੁੰਮਦੇ ਪਏ ਆ। ਹਾਂ। ਸਾਹ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਿਲਕੁਲ ਸ਼ੁੱਧ ਮੌਸਮ ਆ, ਸ਼ੁੱਧ ਹਵਾ, ਵਾਤਾਵਰਨ ਸ਼ੁੱਧ ਆ। ਇਹ ਜੇ ਫਿਲਟਰ ਕਰ ਕਰ ਹਵਾ ਆਉਂਦੀ ਉਵੇਂ ਆ ਜੀ ਇਹ, ਕਿਉਂਕਿ ਸਾਰੇ ਪਾਸੇ ਦਰਖਤ ਹੀ ਦਰਖਤ, ਜਿੱਧਰ ਨਿਗਾਹ ਮਾਰੋਗੇ ਜੰਗਲ ਹੀ ਦਿਖਦਾ। ਤੇ ਬਾਕੀ ਆਪਾਂ ਤਾਂ ਇਹੀ ਕਹਿੰਦੇ ਵੀ ਦਰਖਤ ਉਹ ਲਾਓ ਜਿਹਦੇ ਬਾਰੇ ਆਪਾਂ ਨੂੰ ਪਤਾ ਹੋਵੇ। ਆਹ ਜ਼ਿਆਦਾ ਦੇਖੋ ਜੀ।
ਹੈਂ?
ਦੇਖੋ ਜੀ।
ਇਹ
ਖਤਮ ਹੋਇਆ ਵਾ ਜੀ। ਹਾਂ। ਵਣ। ਜੜ ਖਤਮ ਹੋ ਗਈ, ਟੁੱਟਿਆ ਪਿਆ, ਡਿੱਗਿਆ ਪਿਆ, ਸੁੱਕਿਆ ਪਿਆ, ਗਲਿਆ ਪਿਆ ਥੱਲੋਂ ਇੱਧਰੋਂ ਜਮਾਂ। ਇੱਥੋਂ ਦੇਖੋ ਹਰਾ ਪਿਆ ਜੀ। ਆਹ ਵੇਖੋ ਹਰਾ ਜਮਾਂ।
ਹਾਂ, ਇਹ ਗੱਲ ਵਾਕਈ ਸਹੀ ਗੱਲ ਆ, ਦਰਖਤ ਜਿਹੜੇ ਪਹਿਲੇ ਸੀ ਨਾ।
ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਹਾਂ।
ਡਿੱਗਿਆ ਵੀ ਬਚਿਆ ਵਾ।
ਇਹ ਕੁਦਰਤੀ ਦਰਖਤ ਆ ਜਿਹੜੇ
ਇਹਨਾਂ ਦੀ ਰੱਬ ਰਾਖੀ ਕਰਦਾ।
ਕੁਦਰਤੀ ਚੀਜ਼ਾਂ ਜਿਹੜੀਆਂ ਅਸੀਂ ਖਤਮ ਕਰ ਲਈਆਂ।
ਖਤਮ ਕਰ ਲਈਆਂ, ਅਸੀਂ ਸਵਾਰਥੀ ਹੋ ਗਏ।
ਹਾਂ।
ਜਾਨਵਰਾਂ ਨਾਲ ਲੋਕ ਰਹਿਣਾ ਬਸੇਰਾ ਖਤਮ ਕਰਤਾ ਕਿ ਕਾਨੇ ਛੱਤਾਂ ਹੁੰਦੀਆਂ ਸੀ, ਜਾਨਵਰ ਰਹਿੰਦੇ ਸੀ, ਚਿੜੀਆਂ ਚੌਂ ਰਹਿੰਦੇ ਸੀ। ਹਾਂ। ਅਸੀਂ ਲੈਂਟਰ ਪਾ ਤੇ ਉਹਨਾਂ ਦਾ ਰਹਿਣਾ ਬਸੇਰਾ ਖਤਮ ਕਰ ਦਿੱਤਾ। ਹਾਂ। ਤੇ ਪਿੰਡਾਂ ਦੇ ਵਿੱਚ ਆਹ ਵਿਰਾਸਤ ਹੈਗੀ ਸਾਡੇ ਕੋਲੇ ਪਈ ਆ, ਪਰ ਜੇ ਸ਼ਹਿਰਾਂ ਦੂਜੇ ਕਈ ਪਿੰਡਾਂ 'ਚ ਤਾਂ ਹੈ ਹੀ ਨਹੀਂ।
ਆਹ ਟਾਹਲੀਆਂ ਵੀ ਲੱਗੀਆਂ ਹੋਈਆਂ ਹਨਾ ਵਿੱਚ। ਹਾਂ।
ਨਿੰਮ ਕਿੱਡੀ ਖੜੀ ਹੈ।
ਆਹ ਕਿਹੜਾ ਦਰਖਤ ਆ ਇਹ? ਥੋੜ੍ਹੀ ਜਿਹੀ, ਅੱਛਾ, ਇਹ ਵੀ ਉਹ ਫਲਾਹੀ ਦਾ ਹੀ ਆ ਹਨਾ। ਆਹ ਦੂਜਾ ਇਹ ਆਪਣੀ ਵਾਹਣੀ ਆ ਹਨਾ?
ਹਾਂਜੀ।
ਆਹ ਪਹਾੜੀ ਕਿੱਕਰ ਆ ਗਈ। ਆਹ ਪਹਾੜੀ ਕਿੱਕਰ ਆ ਨਾ?
ਇਹ ਬਣ ਨਹੀਂ ਗਾ ਜੀ ਇਹ।
ਹੈਂ?
ਇਹ ਬਣ ਨਹੀਂ ਲੱਗਦਾ।
ਮੈਨੂੰ ਵੀ ਐਂ ਲੱਗਦਾ ਇਹ।
ਜੰਡ ਲੱਗਦਾ।
ਹੈਂ?
ਇਹ ਜੰਡ ਲੱਗਦਾ।
ਜੰਡ ਦੇ ਪੱਤੇ ਦੂਜੇ ਹੁੰਦੇ ਆ।
ਇਹ ਬਾਣੀ ਆ।
ਹਾਂ, ਆਹ ਦੇਖ, ਆਹ ਪਹਾੜੀ ਕਿੱਕਰ ਆ ਗਈ ਹਨਾ।
ਬਾਣੀ ਆ, ਬਣ ਆ ਬਾਈ ਇਹ।
ਹਾਂ, ਵਾਹਣੀ ਆ।
ਹਾਂ, ਆਹ ਪਹਾੜੀ ਕਿੱਕਰ ਆ ਗਈ ਹੈ ਜੀ।
ਹਾਂ।
ਆਹ ਦੇਖੋ ਪਹਾੜੀ ਕਿੱਕਰ ਦਾ।
ਪਹਾੜੀ ਕਿੱਕਰ ਇਹ ਮਸ਼ਹੂਰ ਬਹੁਤ ਆ ਹਨਾ। ਇਹ ਵੀ ਜਿੱਥੇ ਹੋ ਜਾਂਦੀ ਆ ਫਿਰ ਐਂ ਹੀ ਹੁੰਦੀ ਆ ਹਨਾ।
ਇਹ ਵੀ ਕੁਦਰਤੀ ਹੁੰਦੀ ਆ।
ਪਰ ਅੱਜ ਜਿੱਥੇ ਆਪਾਂ ਖੜ੍ਹੇ ਆਂ, ਇਸ ਥਾਂ ਦੇ ਉੱਪਰ ਇੰਨਾ ਦਰਖਤ ਲੱਗਾ ਏ ਤੇ ਜਿਹੜਾ ਕਿ ਘੱਟੋ ਘੱਟ ਇਹ ਬਠਿੰਡਾ, ਬਰਨਾਲਾ, ਰਾਮਪੁਰਾ, ਤਪਾ, ਯਾਨੀ ਕਿ ਜਿਹੜੇ ਆਸੇ ਪਾਸੇ ਦੇ ਸ਼ਹਿਰ ਪੈਂਦੇ ਆ, ਉਹਨਾਂ ਨੂੰ ਜ਼ਰੂਰ ਇਹ ਹਵਾ ਸ਼ੁੱਧ ਦਿੰਦਾ ਹੋਊਗਾ ਇੱਥੋਂ ਦਾ। ਇਹਦੇ ਕਰਕੇ, ਹੈਂ?
ਪੂਰੀ ਆਕਸੀਜਨ ਦਿੰਦਾ ਜੀ ਇਹ।
ਤੇ ਇੱਥੇ ਠੰਡ ਵੀ ਥੋੜ੍ਹੀ ਜਿਹੀ ਵੱਧ ਹੁੰਦੀ ਹੋਊਗੀ ਜ਼ਿਆਦੇ, ਕਿਉਂਕਿ ਜੰਗਲ ਆ।
ਜੰਗਲ ਆ ਨਾ ਫਿਰ। ਜੰਗਲ ਬਹੁਤ ਵੱਡਾ ਜੀ ਆਪਣੇ ਵਾਲਾ।
ਤੇ ਬਾਕੀ ਹੁਣ ਇਹਦੇ ਅੰਦਰ ਕੀ ਆ ਜੰਗਲ ਦੇ, ਹਜੇ ਆਪਾਂ ਨੂੰ ਇੰਨਾ ਇਹਦੇ ਬਾਰੇ ਯਾਨੀ ਕਿ ਨੌਲੇਜ ਨਹੀਂ। ਅੱਜ ਹੈਂ?
ਫਸਟ ਟਾਈਮ ਆਏ ਆ। ਆਪਾਂ ਤਾਂ ਫਸਟ ਟਾਈਮ ਆਏ ਆ, ਕਦੀ ਫੇਰ ਆਵਾਂਗੇ ਫ੍ਰੀ ਟਾਈਮ ਕੱਢ ਕੇ ਵਿੱਚ ਦੀ। ਹਾਂ। ਫੇਰ ਆਪਾਂ ਅੰਦਰੋਂ ਵੇਖਾਂਗੇ ਜੀ।
ਵਧੀਆ ਲੱਗਿਆ ਯਾਰ ਅੱਜ ਬਹੁਤ।
ਵਧੀਆ ਲੱਗਿਆ ਇੱਥੇ ਆ ਕੇ।
ਹਾਂ, ਬਹੁਤ ਵਧੀਆ ਲੱਗਿਆ ਅੱਜ। ਤੇ ਆਹ ਲੇਹਾ ਖੜ੍ਹਾ ਹਨਾ?
ਬਹੁਤ ਕੁਛ ਆ ਜੀ ਇੱਥੇ।
ਹਾਂ।
ਕੋਈ ਗੱਲ ਨਹੀਂ, ਆਪਾਂ ਬਜ਼ੁਰਗਾਂ ਨੂੰ ਨਾਲ ਲੈ ਕੇ ਆਵਾਂਗੇ, ਉਹਨਾਂ ਨੂੰ ਜ਼ਿਆਦਾ ਪਤਾ ਦਰਖਤਾਂ ਬਾਰੇ। ਤੇ ਬਜ਼ੁਰਗਾਂ ਨੂੰ ਨਾਲ ਲੈ ਕੇ ਆਵਾਂਗੇ, ਫਿਰ ਆਪਾਂ ਜਦੋਂ ਅਗਲੀ ਵੀਡੀਓ ਕਰਾਂਗੇ, ਆਪਾਂ ਫਿਰ ਜੰਗਲ ਦੇ ਵਿੱਚੋਂ ਕਰਾਂਗੇ ਜੀ। ਫਿਰ ਪੂਰੀ ਆਪਾਂ ਜੰਗਲ ਦੀ ਕਵਰਿੰਗ ਕਰਾਂਗੇ।
ਹਾਂ, ਚਲੋ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।
ਅਗਲੀ ਵੀਡੀਓ। Thank you ਜੀ।